ਗੁਰਮੁਖ ਪਿਆਰਿਓ, ਇਹ ਤਾਂ ਅਸੀਂ ਸਾਰੇ ਹੀ ਜਾਣਦੇ ਹਾਂ ਕਿ ਸਤਿਗੁਰ ਦੀ ਬਾਣੀ ਵਿੱਚ ਬੜੀ ਸ਼ਕਤੀ ਆ, ਪਰ ਜਦੋਂ ਗੱਲ ਆਉਂਦੀ ਆ mool mantar ਦੀ, ਉਦੋਂ ਹੋਰ ਵੀ ਸਤਿਗੁਰ ਦੀ ਕਲਾ ਵਰਤਦੀ ਆ। ਦੇਖੋ, ਪੜ੍ਹੇ ਲਿਖੇ ਦੀ ਗੱਲ ਨਹੀਂ, ਅਨਪੜ੍ਹ ਬੰਦਾ ਵੀ ਜੇ mool mantar ਨੂੰ ਕੰਠ ਕਰ ਲਵੇ, ਕਿੱਡੀ ਸਤਿਗੁਰ ਦੀ ਕਿਰਪਾ ਹੁੰਦੀ ਆ, ਉਹ ਤੁਸੀਂ ਆਪ ਹੀ ਸੁਣ ਲਓ ਜੀ। ਇੱਕ ਭਾਈ ਸ਼ੇਰ ਸਿੰਘ ਜੀ ਹੋਏ ਆ, ਬਿਲਕੁਲ ਅਨਪੜ੍ਹ ਸੀਗੇ, ਬਿਲਕੁਲ। ਪੰਜਾਂ ਪਿਆਰਿਆਂ ਨੇ ਫਿਰ ਉਹਨਾਂ ਨੂੰ ਕਹਿ ਦਿੱਤਾ ਸੀ ਕਿ ਚਲੋ ਤੁਸੀਂ ਨਿਤਨੇਮ ਦੀਆਂ ਬਾਣੀਆਂ ਤਾਂ ਨਹੀਂ ਕਰ ਸਕਦੇ, ਹੁਣ ਜਪਜੀ ਸਾਹਿਬ ਨਹੀਂ ਕਰ ਸਕਦੇ ਤੁਸੀਂ, ਇੰਨਾ ਕੁ ਕਰ ਲਓ, ਤੁਸੀਂ mool mantar ਦੀਆਂ ਮਾਲਾ ਕਰਿਆ ਕਰੋ। ਪੰਜਾਂ ਪਿਆਰਿਆਂ ਤੋਂ ਪੁੱਛਿਆ ਕਿ ਮੈਂ ਅਨਪੜ੍ਹ ਹਾਂ, ਮੈਂ ਕੀ ਕਰਾਂ? ਪੰਜਾਂ ਸਿੰਘਾਂ ਨੇ ਇਹ ਹੁਕਮ ਕੀਤਾ। ਉਹਨਾਂ ਨੇ ਫਿਰ ਉਹਨੂੰ ਸੱਤ ਬਚਨ ਕਿਹਾ। ਇੰਨੀ ਲਗਨ ਲੱਗ ਗਈ ਸੀ, ਇੰਨੀ ਲਗਨ ਲੱਗ ਗਈ ਸੀ ਸਾਧ ਸੰਗਤ ਜੀ, ਭਾਈ ਸ਼ੇਰ ਸਿੰਘ ਜੀ ਦੀ, ਗੁਰੂ ਦਰਬਾਰ ਵਿੱਚ ਤੜਕੇ ਜਾ ਕੇ ਝਾੜੂ ਦੀ ਸੇਵਾ ਕਰਨੀ, mool mantar ਦੀਆਂ ਮਾਲਾ ਵੀ ਕਰਨੀਆਂ, ਸਾਰਾ ਦਿਨ ਕੰਮ ਕਰਦੇ ਕਰਦੇ ਵਾਹਿਗੁਰੂ ਵਾਹਿਗੁਰੂ ਸਿਮਰਨ ਜਾਰੀ ਰੱਖਣਾ। ਇਹਨਾਂ ਨੂੰ ਕੋਈ ਸਰੀਰਕ ਕਸ਼ਟ ਸੀਗਾ, ਬਹੁਤ ਇਲਾਜ ਕਰਵਾਏ, ਰਾਜੀ ਨਹੀਂ ਸੀ ਹੋ ਰਹੇ। ਫਿਰ ਇਹਨਾਂ ਦਾ ਜਿਹੜਾ ਭਰੋਸਾ ਸੀਗਾ ਗੁਰੂ ਗ੍ਰੰਥ ਸਾਹਿਬ ਜੀ 'ਤੇ ਬਣਿਆ। ਦੇਖੋ, ਗੱਲ ਸਾਰੀ ਭਰੋਸੇ ਦੀ ਹੁੰਦੀ ਆ, ਭਾਵਨਾ ਦੀ ਹੁੰਦੀ ਆ। ਜੇ ਭਰੋਸਾ ਨਹੀਂ, ਭਾਵਨਾ ਨਹੀਂ, ਬੰਦੇ ਦੀ ਪਰਮ ਗਤੀ ਕਿਵੇਂ ਹੋ ਜੂਗੀ ਜੀ? ਉਹ ਮੰਤਰ ਫਿਰ ਕੰਮ ਨਹੀਂ ਕਰਦਾ ਹੁੰਦਾ। ਤਾਂ mool mantar ਜਪਿਆ, ਮਾਲਾਂ ਫੇਰੀਆਂ, ਭਰੋਸਾ ਵੀ ਰੱਖਿਆ, ਗੁਰੂ ਘਰ ਦੀ ਸੇਵਾ ਸਦਕਾ, mool mantar ਦੇ ਜਾਪ ਸਦਕਾ, ਉਹ ਜਿਹੜਾ ਸਰੀਰ ਨੂੰ ਰੋਗ ਲੱਗਾ ਸੀ, ਜਿਹੜਾ ਡਾਕਟਰਾਂ ਤੋਂ ਵੀ ਠੀਕ ਨਹੀਂ ਸੀ ਹੋ ਰਿਹਾ, ਉਹ ਰੋਗ ਰਾਜੀ ਹੋ ਗਿਆ। ਇੰਨੀ ਸ਼ਰਧਾ ਪੱਕ ਗਈ ਸੀ ਸਤਿਗੁਰੂ ਜੀ 'ਤੇ ਬਖਸ਼ਿਸ਼ ਹੋਈ, ਸ਼ਰਧਾ ਦੇਖ ਕੇ ਹੋਰ ਪੱਕ ਗਈ ਕਿ ਏਡੀ ਕਲਾ ਵਰਤਦੀ ਆ ਗੁਰੂ ਦੀ। ਹੁਣ ਜਦੋਂ ਆਪਾਂ ਬਾਬਾ ਨੰਦ ਸਿੰਘ ਜੀ ਦਾ ਜੀਵਨ ਪੜ੍ਹਦੇ ਹਾਂ ਜਾਂ ਸੁਣਦੇ ਹਾਂ, ਤਾਂ ਸਾਨੂੰ ਪਤਾ ਲੱਗਦਾ ਵੀ ਉਹਨਾਂ ਦੀ ਕਿਤਨਾ ਗੁਰੂ ਦੀ ਸਮਰੱਥਾ 'ਤੇ ਵਿਸ਼ਵਾਸ ਸੀਗਾ ਵੀ ਗੁਰੂ ਸਭ ਕੁਝ ਕਰ ਸਕਦਾ। ਹਜੇ ਉਹਨਾਂ ਨੇ ਪਹਿਲਾਂ ਪਹਿਲਾਂ ਬੰਦਗੀ ਦੀ ਸ਼ੁਰੂਆਤ ਕੀਤੀ ਸੀ, ਜਦੋਂ ਭੁੱਖ ਲੱਗਣੀ ਕਿਸੇ ਘਰੋਂ ਇੱਕ ਦੋ ਪ੍ਰਸ਼ਾਦੇ ਲੈਣ ਚਲੇ ਜਾਣਾ। ਪਹਿਲਾਂ ਦੀ ਗੱਲ ਆ ਇਹ ਸਾਧ ਸੰਗਤ ਜੀ, ਇਹ ਬਾਬਾ ਨੰਦ ਸਿੰਘ ਜੀ ਦੇ ਜੀਵਨ ਦੇ ਉਸ ਸਮੇਂ ਦਾ, ਜਦੋਂ ਉਹਨਾਂ ਨੇ ਅਜੇ ਘਾਲਣੀ ਸ਼ੁਰੂ ਸ਼ੁਰੂ ਕੀਤੀ ਆ, ਬੰਦਗੀ ਦੀ ਸ਼ੁਰੂਆਤ ਕੀਤੀ। ਹੋਇਆ ਕਿ ਇੱਕ ਦਿਨ ਪ੍ਰਸ਼ਾਦਾ ਮੰਗਣ ਗਏ ਤੇ ਇੱਕ ਬੀਬੀ ਨੇ ਮਿਹਣਾ ਮਾਰਿਆ। ਬੀਬੀ ਕਹਿਣ ਲੱਗੀ, ਪਹਿਲਾਂ ਮੇਰਾ ਘਰ ਵਾਲਾ ਆਵੇਗਾ, ਉਹਨੂੰ ਪ੍ਰਸ਼ਾਦਾ ਛਕਾਉਂਗੀ, ਫਿਰ ਤੁਹਾਡੇ ਵਰਗੇ ਵਿਹਲੜਾਂ ਨੂੰ ਦਊਂਗੀ। ਇਸ ਤਰ੍ਹਾਂ ਕਹਿ ਦਿੱਤੇ। ਦੇਖੋ, ਉਹ ਬਚਨ ਕਈ ਵਾਰੀ ਕਿਸੇ ਦਾ ਕਹੇ ਆਪਣੇ ਦਿਲ 'ਤੇ ਲੱਗ ਜਾਂਦੇ ਆ। ਕਿ ਹੁੰਦੇ ਆ ਨਾ ਭਾਵੁਕਤਾ ਵਾਲੇ ਇਨਸਾਨ, ਉਹਨਾਂ ਦੇ ਦਿਲ 'ਤੇ ਗੱਲ ਲੱਗ ਜਾਂਦੀ ਆ। ਹੁਣ ਬਾਬਾ ਜੀ ਨੂੰ ਆਪਣੇ ਗੁਰੂ ਦੀ ਸਮਰੱਥਾ 'ਤੇ ਕਿੰਨਾ ਵਿਸ਼ਵਾਸ ਸੀਗਾ। ਬਾਬਾ ਨੰਦ ਸਿੰਘ ਜੀ ਨੇ ਉਦੋਂ ਫਿਰ ਅਰਦਾਸ ਕੀਤੀ। ਸਮਰੱਥਾ ਤੇ ਕਿੰਨਾ ਵਿਸ਼ਵਾਸ ਦੇਖੋ, ਕਹਿਣ ਲੱਗੇ ਧੰਨ ਗੁਰੂ ਨਾਨਕ ਮਹਾਰਾਜ, ਅੱਜ ਤੋਂ ਬਾਅਦ ਅਰਦਾਸ ਕਰਦੇ ਹਾਂ, ਕਿਤੋਂ ਵੀ ਨਹੀਂ ਮੰਗਣਾ, ਕਿਤੋਂ ਵੀ ਨਹੀਂ ਮੰਗਣਾ। ਜੇ ਭੋਜਨ ਖਾਵਾਂਗੇ ਤੇ ਉਹ ਆਪ ਜੀ ਦਾ ਦਿੱਤਾ ਹੋਇਆ, ਇਸ ਤਰ੍ਹਾਂ ਮਿਹਣਿਆਂ ਵਾਲਾ ਭੋਜਨ ਨਹੀਂ, ਨਹੀਂ ਤਾਂ ਇੰਝ ਹੀ ਦਿਨ ਲੰਘੇਗਾ। ਇਹ ਭੁੱਖ ਵਿੱਚ ਵੀ ਤੁਹਾਡੀ ਰਜ਼ਾ, ਭੁੱਖੇ ਰਹਿਣਾ ਵੀ ਪੈ ਗਿਆ, ਉਹ ਵੀ ਸਮਝ ਲਾਂਗੇ ਵੀ ਇਹਦੇ ਵਿੱਚ ਵੀ ਕੋਈ ਚੰਗਾ ਹੀ ਆ। ਦੇਖੋ ਅੱਜ ਤੱਕ ਨਾਨਕਸਰ ਦੇ ਵਿੱਚ ਪ੍ਰਸ਼ਾਦਾ ਪੱਕਦਾ ਨਹੀਂ। ਜੇ ਤੁਸੀਂ ਕਦੇ ਗਏ ਹੋਵੋ ਬਾਬਾ ਜੀ ਦੇ ਅਸਥਾਨ ਤੇ, ਅੱਜ ਤੱਕ ਨਾਨਕਸਰ ਪੱਕਿਆ ਪਕਾਇਆ ਪ੍ਰਸ਼ਾਦਾ ਹੀ ਆਉਂਦਾ। ਇਹ ਨਿਸ਼ਚਾ ਸੀਗਾ, ਅਰਦਾਸ ਹੀ ਪੂਰੀ ਹੋ ਗਈ, ਉਹ ਹੁਣ ਤੱਕ ਕਲਾ ਵਰਤਦੀ ਆ। ਦੇਖੋ ਜਿੱਥੇ ਕਿਸੇ ਸਾਧੂ ਨੇ ਬੰਦਗੀ ਕੀਤੀ ਹੋਵੇ ਨਾ, ਉੱਥੇ ਬਹੁਤ ਜਾਣੇ ਉਹਦੀ ਕਮਾਈ ਬਾਅਦ ਵਿੱਚੋਂ ਖਾਂਦੇ ਰਹਿੰਦੇ ਆ, ਵੱਖਰੀ ਗੱਲ ਆ। ਪਰ ਜਿਹੜੀ ਬਾਬਾ ਨੰਦ ਸਿੰਘ ਜੀ ਨੇ ਕਮਾਈ ਕੀਤੀ ਆ, ਉਹਦਾ ਕੋਈ ਵੀ ਮੁੱਲ ਨਹੀਂ ਹੈਗਾ। ਸਾਧ ਸੰਗਤ ਜੀ, ਅਨਮੋਲ ਨੇ ਦਾਤਾਂ। ਕਿੱਤੇ ਵਜੋਂ ਬਾਬਾ ਜੀ ਤਰਖਾਣ ਦਾ ਕੰਮ ਕਰਦੇ ਸੀ, ਬਾਬਾ ਜੀ ਨੇ ਕਿਰਤ ਵੀ ਕੀਤੀ। ਇੱਕ ਵਾਰ ਦਾ ਜ਼ਿਕਰ ਵੀ ਆਉਂਦਾ ਕਿ ਸ਼ਤੀਰ ਛੋਟੇ ਆ ਗਏ ਆ, ਜਦੋਂ ਪਾਉਣ ਲੱਗੇ ਤੇ ਪੂਰੇ ਨਾ ਹੋਣ। ਸਾਰੀ ਰਾਤ ਚਿੰਤਾ ਵਿੱਚ ਬੀਤੀ ਆ। ਕੰਮ ਕਰਾਉਣ ਵਾਲੇ ਮਾਲਕ ਨੇ ਕਹਿਤਾ, ਬਾਬਾ ਜੀ ਤੁਸੀਂ ਮੰਗਾਏ ਆ ਸ਼ਤੀਰ, ਮੇਰਾ ਕਿੰਨਾ ਨੁਕਸਾਨ ਹੋ ਗਿਆ, ਭਰੋ ਹੁਣ। ਬਾਬਾ ਜੀ ਕਹਿੰਦੇ ਅਸੀਂ 2 ਆਨੇ ਦਿਹਾੜੀ ਲੈਣ ਵਾਲੇ ਹਾਂ, ਕਿੱਥੋਂ ਭਰਾਂਗੇ? ਉਦੋਂ ਇੰਨੀ ਕੁ ਦਿਹਾੜੀ ਚੱਲਦੀ ਹੁੰਦੀ ਸੀ। 2 ਆਨੇ ਦਿਹਾੜੀ ਲੈਣ ਵਾਲੇ ਹਾਂ, ਕਿਰਤੀ ਹਾਂ, ਕਿੱਥੋਂ ਭਰ ਦਾਂਗੇ? ਸਾਰੀ ਰਾਤ ਸਿਮਰਨ ਵਿੱਚ ਜੁੜੇ ਰਹੇ। ਸਵੇਰੇ ਅਰਦਾਸ ਕੀਤੀ, ਸਤਿਗੁਰੂ ਜੀ ਆਪ ਜੀ ਸਮਰੱਥ ਹੋ, ਧੰਨ ਗੁਰੂ ਨਾਨਕ ਸਾਹਿਬ, ਆਪ ਜੀ ਦੇ ਚਰਨਾਂ ਵਿੱਚ ਅਰਦਾਸ ਕਰਦੇ ਹਾਂ, ਭਾਵੇਂ ਸਾਡੀ ਗਲਤੀ ਨਾਲ ਛੋਟੇ ਸ਼ਤੀਰ ਆ ਗਏ ਨੇ ਤੇ ਚਾਹੇ ਕਿਸੇ ਹੋਰ ਤੋਂ ਗਲਤੀ ਹੋ ਗਈ ਆ, ਲਿਆਉਣ ਵਾਲਿਆਂ ਤੋਂ ਹੋ ਗਈ ਆ, ਪਰ ਬਾਬਾ ਜੀ ਕਿਸੇ ਗਲਤੀ ਨਾਲ ਇਹ ਜੋ ਕੁਝ ਹੋਇਆ ਇਹਨੂੰ ਬਖਸ਼ ਦਿਓ, ਆਪ ਜੀ ਪੂਰਾ ਕਰ ਦਿਓ। ਅੱਜ ਵੀ ਪਿੰਡ ਟਿੰਡਾਂ ਵਾਲੀ ਜਲਾਲਾਬਾਦ ਜਾ ਕੇ ਦੇਖ ਸਕਦੇ ਹੋ, ਸਵੇਰੇ ਉਹ ਸ਼ਤੀਰ ਰੱਖੇ ਤੇ ਪੂਰੇ। ਇਹ ਅੱਜ ਵੀ ਸਥਾਨ ਆ ਸਾਧ ਸੰਗਤ ਜੀ। ਇਹਨੂੰ ਬਾਬਾ ਕੁੰਦਨ ਸਿੰਘ ਜੀ ਨੇ ਬਣਵਾਇਆ, ਜਿੱਥੇ ਬਾਅਦ ਵਿੱਚ ਡਿਊਟੀ ਹੋਰ ਸੇਵਾਦਾਰਾਂ ਦੀ ਲਾਈ ਆ। ਤਾਂ ਜੇ ਆਪ ਜੀ ਚਾਹੋ ਨਾ, ਛੋਟੇ ਸ਼ਤੀਰ ਵੀ ਪੂਰੇ ਕਰ ਸਕਦੇ ਹੋ। ਇਹ ਬਾਬਾ ਨੰਦ ਸਿੰਘ ਜੀ ਦਾ ਵਿਸ਼ਵਾਸ ਸੀ, ਧੰਨ ਗੁਰੂ ਮਹਾਰਾਜ ਦੀ ਸਮਰੱਥਾ ਤੇ ਵਿਸ਼ਵਾਸ ਸੀਗਾ। ਤਾਂ ਦੇਖੋ ਭਾਈ ਸ਼ੇਰ ਸਿੰਘ ਤੇ ਕਿੱਡੀ ਕਿਰਪਾ ਹੋਈ, ਬਿਲਕੁਲ ਅਨਪੜ੍ਹ, ਸੰਗ ਚੰਗਾ ਹੋ ਗਿਆ, ਕਿਰਪਾ ਹੋ ਗਈ, ਅੰਮ੍ਰਿਤ ਛਕ ਲਿਆ, mool mantar ਦੀ ਮਾਲਾ ਜਿਹੜੀ ਹੈ ਫੇਰਨੀ ਸ਼ੁਰੂ ਕਰ ਦਿੱਤੀ। ਕਿੱਡੀ ਸਤਿਗੁਰ ਦੀ ਕਲਾ ਵਰਤੀ ਜੀ। ਤੇ ਜੇ ਆਪਾਂ ਗੱਲ ਕਰੀਏ ਵੀ ਇਹ ਕਿਵੇਂ ਹੋ ਗਿਆ, ਤਰਕ ਬੁੱਧੀ ਨਾਲ ਇਹਨੂੰ ਸਮਝਾਂਗੇ, ਉਹ ਸਾਡੀ ਅਕਲ ਇੱਥੇ ਆ ਕੇ ਹਾਰ ਜੇਗੀ। ਅੱਜ ਵੀ ਝੋਲੀਆਂ ਭਰਦੀਆਂ ਨੇ ਸ਼ਰਧਾ ਵਾਲਿਆਂ ਦੀਆਂ ਸਾਧ ਸੰਗਤ ਜੀ। ਪੂਰਾ ਵਿਸ਼ਵਾਸ ਹੋਵੇ ਨਾ, ਫਿਰ ਸਤਿਗੁਰ ਬਹੁਤ ਕਿਰਪਾ ਕਰ ਦਿੰਦੇ ਆ। ਜਦੋਂ ਆਪਾਂ ਹੁਣ ਗੱਲ ਕਰਦੇ ਹਾਂ mool mantar ਦੇ ਜਾਪ ਦੀ ਕਿ mool mantar ਦੀਆਂ ਮਾਲਾ ਕਦੋਂ ਕਰ ਸਕਦੇ ਹਾਂ, ਕਦੇ ਵੀ ਕਰ ਸਕਦੇ ਹਾਂ, ਕਦੇ ਵੀ। ਤੇ ਹਰ ਸਵਾਸ ਦੇ ਨਾਲ mool mantar ਜਪ ਸਕਦੇ ਹਾਂ, ਦਿਨੇ ਵੀ ਰਾਤ ਨੂੰ ਵੀ। ਊਠਤ ਬੈਠਤ ਸੋਵਤ ਨਾਮ, ਇਹਦੇ ਅਰਥ ਕੀ ਆ ਜੀ? ਉੱਠਦਿਆਂ ਬਹਿੰਦਿਆਂ ਸੁੱਤਿਆਂ ਸਦਾ ਸਦਾ ਹਰ ਨਾਮ ਧਿਆਈਐ, ਜਨ ਨਾਨਕ ਗੁਰਮੁਖ ਹਰ ਲਹੀਐ। ਤਾਂ ਇਹ ਜਦੋਂ ਆਪਾਂ ਇਹ ਸਾਰੀਆਂ ਪੰਕਤੀਆਂ ਪੜ੍ਹਦੇ ਹਾਂ ਜੀ ਬਾਣੀ ਦੀਆਂ ਕਿ ਉੱਠਦਿਆਂ ਬਹਿੰਦਿਆਂ ਸੁੱਤਿਆਂ ਸਦਾ ਸਦਾ ਹਰ ਨਾਮ ਧਿਆਈਐ, ਜਨ ਨਾਨਕ ਗੁਰਮੁਖ ਹਰ ਲਹੀਐ। ਤਾਂ ਇਹ ਜਿਹੜੀ ਦਾਤ ਆ ਸਤਿਗੁਰੂ ਦੀ ਹੈ, ਉੱਠਦਿਆਂ ਬਹਿੰਦਿਆਂ ਸੁੱਤਿਆਂ ਸਦਾ ਸਦਾ ਹਰ ਨਾਮ ਧਿਆਉਣਾ। ਸਤਿਗੁਰੂ ਜੀ ਦੇ ਬਚਨ ਆ ਨਾ ਬਾਣੀ ਦੇ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਕਈ ਵਾਰੀ ਸੰਗਤਾਂ ਦਾ ਸਵਾਲ ਹੁੰਦਾ, ਸਵੇਰੇ ਕਰੀਏ, ਦੁਪਹਿਰੇ ਕਰੀਏ, ਸ਼ਾਮੀ ਕਰੀਏ, ਕਦੇ ਵੀ ਕਰ ਸਕਦੇ ਹੋ। ਉੱਠਦਿਆਂ ਬਹਿੰਦਿਆਂ ਸਦਾ ਸਦਾ ਹਰ ਨਾਮ ਧਿਆਈਏ, ਕਦੇ ਵੀ ਇਹ ਜਾਪ ਤੁਸੀਂ ਕਰ ਸਕਦੇ ਹੋ, ਇਹ ਕੋਈ ਰੋਕ ਟੋਕ ਨਹੀਂ। ਹਾਂ, ਜੋ ਇੱਕ ਰਹਿਤ ਮਰਿਆਦਾ ਬਣੀ ਹੋਈ ਆ ਉਹਦੇ ਅਨੁਸਾਰ ਪੰਜ ਬਾਣੀਆਂ ਦਾ ਨਿਤਨੇਮ ਅੰਮ੍ਰਿਤ ਵੇਲੇ ਆ, ਸ਼ਾਮ ਨੂੰ ਸ੍ਰੀ ਰਹਿਰਾਸ ਸਾਹਿਬ ਦਾ ਪਾਠ ਆ, ਸੌਣ ਤੋਂ ਪਹਿਲਾਂ ਕੀਰਤਨ ਸੋਹਿਲਾ, ਉਹਦਾ ਸਮਾਂ ਉਹਨਾਂ ਨੇ ਨਿਯਤ ਕੀਤਾ ਹੋਇਆ। ਪਰ mool mantar ਜਿਹੜਾ ਹੈ ਉਹਨੂੰ ਜਪਣ ਦਾ ਸਾਰੇ ਵੇਲੇ ਹੀ ਆ, ਕਦੇ ਵੀ ਜਪ ਸਕਦੇ ਹੋ ਸਾਧ ਸੰਗਤ ਜੀ, ਕਦੇ ਵੀ। ਪਰ ਕਈ ਵਾਰੀ ਅਸੀਂ ਕਹਿ ਦਿੰਦੇ ਹਾਂ ਇਸ਼ਨਾਨ ਕਰਕੇ ਜਪਣਾ ਜ਼ਰੂਰੀ ਆ। ਦੇਖੋ, ਸਰੀਰ ਦੀ ਸਫਾਈ ਬਹੁਤ ਜ਼ਰੂਰੀ ਹੈ, ਮਨ ਦੀ ਸਫਾਈ ਉਹਦੇ ਨਾਲੋਂ ਵੀ ਜ਼ਰੂਰੀ ਆ। ਕਈ ਵਾਰੀ ਅਸੀਂ ਸਫ਼ਰ 'ਚ ਹੁੰਦੇ ਹਾਂ, ਨਹੀਂ ਵੀ ਇਸ਼ਨਾਨ ਹੁੰਦਾ, ਵਹਿਮ ਨਹੀਂ ਕਰਨਾ, mool mantar ਕਰ ਸਕਦੇ ਹੋ ਭਾਈ। ਪਰ ਹਾਂ, ਸਰੀਰ ਦੀ ਸਫਾਈ ਲਈ, ਇੱਕ ਚੁਸਤੀ ਲਈ ਇਸ਼ਨਾਨ ਕਰਨਾ ਇੱਕ ਲਾਜ਼ਮੀ ਭਾਗ ਆ, ਜ਼ਰੂਰੀ ਅੰਗ ਆ। ਇਹਦੇ ਲਈ ਬੰਦੇ ਨੂੰ ਢਿੱਲ ਨਹੀਂ ਕਰਨੀ ਚਾਹੀਦੀ। ਜਿਹੜੇ ਕੰਮ ਆਪਣੇ ਕਰਨ ਵਾਲੇ ਹੋਣ ਉਹਨਾਂ ਵਿੱਚ ਕਦੇ ਢਿੱਲ ਨਾ ਕਰਨਾ, ਇਹ ਦਸਵੇਂ ਪਾਤਸ਼ਾਹ ਜੀ ਦੇ ਬਚਨ ਆ ਸਾਧ ਸੰਗਤ ਜੀ। ਇਸ ਕਰਕੇ ਨਾ ਬਾਬਾ ਦੀਪ ਸਿੰਘ ਜੀ ਦੀ ਹੁਣ ਆਪਾਂ ਗੱਲ ਕਰਦੇ ਹਾਂ ਜੀ। ਨਾਨਕ ਬ੍ਰਹਮ ਗਿਆਨੀ ਆਪ ਪਰਮੇਸ਼ਰ, ਪੂਰੇ ਬ੍ਰਹਮ ਗਿਆਨੀ ਨੇ, ਜਤੀ ਸਤੀ ਨੇ, ਹਰ ਗੁਣ ਪਰਮੇਸ਼ਰ ਦਾ ਉਹਨਾਂ 'ਚ ਮੌਜੂਦ ਆ। ਉਹਨਾਂ ਤੇ ਰੱਬ ਦੇ ਵਿੱਚ ਕੋਈ ਭੇਦ ਨਹੀਂ, ਉਹ ਸਮਰੱਥ ਨੇ, ਚਾਹੁਣ ਤੇ ਪਿੰਗਲੇ ਨੂੰ ਵੀ ਪਰਬਤ 'ਤੇ ਚੜ੍ਹਾ ਸਕਦੇ ਆ। ਅੱਜ ਬਾਬਾ ਦੀਪ ਸਿੰਘ ਜੀ ਦੇ ਅਸਥਾਨ 'ਤੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਪੂਰਾ ਨਾਮ ਆ। ਕਈ ਵਾਰੀ ਆਪਾਂ ਸ਼ਹੀਦਾਂ ਸਾਹਿਬ ਕਹਿ ਦਿੰਦੇ ਹਾਂ, ਪੂਰਾ ਨਾਮ ਵੀ ਅਸੀਂ ਗੁਰੂ ਘਰ ਦਾ ਨਹੀਂ ਲੈ ਸਕਦੇ। ਕਿੱਡੀ ਵੱਡੀ ਗੱਲ ਆ ਇਹ। ਸ਼ਹੀਦਗੰਜ ਮਤਲਬ ਸ਼ਹੀਦਾਂ ਦਾ ਖਜ਼ਾਨਾ, ਗੁਰਦੁਆਰਾ ਸ਼ਹੀਦਗੰਜ ਸਾਹਿਬ ਸਾਧ ਸੰਗਤ ਜੀ। ਅਤੇ ਬਾਬਾ ਦੀਪ ਸਿੰਘ ਜੀ ਦੀ ਕਲਾ ਉੱਥੇ ਵਰਤਦੀ ਆ, ਤੁਸੀਂ ਵੇਖੋਗੇ, ਕਿਉਂਕਿ ਬਾਬਾ ਦੀਪ ਸਿੰਘ ਜੀ ਨਾ ਇੰਨੀ ਉਹਨਾਂ ਨੇ ਕਲਾ ਵਰਤਾਈ, ਕਈਆਂ ਦੇ ਰੋਗ ਦੂਰ ਕੀਤੇ ਆ ਉੱਥੇ, ਕਈਆਂ ਦੇ ਸੋਗ ਦੂਰ ਕੀਤੇ ਆ। ਅੱਜ ਬੜੀ ਸੰਗਤ ਉੱਥੇ ਜੁੜੀ ਹੋਈ ਆ। ਉਹਦਾ ਕਾਰਨ ਕੀ ਆ? ਉੱਥੇ ਕਲਾ ਵਰਤਦੀ ਆ ਜੀ। ਇੱਕ ਵਾਰ ਦੀ ਗੱਲ ਆ, ਦੇਖੋ ਜੀ, ਜਦੋਂ ਡਾਕਟਰਾਂ ਦੇ ਕੋਲ ਨਾ ਕੋਈ ਬੱਚੇ ਨੂੰ ਲੈ ਕੇ ਗਏ, ਕੋਈ ਪਰਿਵਾਰ ਸੀਗਾ, ਕਹਿੰਦੇ ਬੱਚੇ ਦੀ ਇਹ ਹਾਲਤ ਆ ਵੀ ਸਾਰੇ ਸਰੀਰ ਵਿੱਚ ਰੇਸ਼ਾ ਭਰ ਗਿਆ, ਵੀ ਹੁਣ ਲੈ ਕੇ ਆਏ ਹੋ।
ਤੇ ਜਦੋਂ ਫਿਰ ਨਾ ਇਹੋ ਜਿਹਾ ਕਰਮ ਆ ਜਾਂਦਾ ਕਈ ਵਾਰੀ ਸਾਡੇ ਜੀਅ ਦਾ ਅੱਗੇ, ਕਹਿੰਦੇ ਬਚ ਨਹੀਂ ਸਕਦਾ। ਸਾਰੇ ਸਰੀਰ ਵਿੱਚ ਰੇਸ਼ਾ, 4-5 ਸਿੰਘ ਅੰਮ੍ਰਿਤਸਰ ਉੱਥੇ ਕੋਲ ਖੜ੍ਹੇ ਸੀਗੇ ਜਿਨ੍ਹਾਂ ਨੇ ਅੱਖੀਂ ਵੇਖਿਆ ਇਹ ਸਭ ਕੁਝ ਹੁੰਦਾ। ਡਾਕਟਰ ਨੇ ਜਿਵੇਂ ਚੈੱਕ ਕੀਤਾ ਕਿ ਉਹਦੇ ਸਾਰੇ ਸਰੀਰ ਵਿੱਚ ਇਨਫੈਕਸ਼ਨ ਇੰਨੀ ਫੈਲੀ ਸੀਗੀ, ਰੇਸ਼ਾ ਸਾਰੇ ਸਰੀਰ ਵਿੱਚ ਭਰਿਆ ਸੀ। ਡਾਕਟਰ ਕਹਿਣ ਲੱਗੇ ਬੱਚਾ ਨਹੀਂ ਬਚ ਸਕਦਾ। ਆਪਣੇ ਪੁੱਤਰ ਦੀ ਹਾਲਤ ਦੇਖ ਕੇ ਫਿਰ ਬਾਬਾ ਦੀਪ ਸਿੰਘ ਜੀ ਅੱਗੇ ਪਰਿਵਾਰ ਨੇ ਬੇਨਤੀ ਕੀਤੀ ਹੈ, ਝੋਲੀ ਅੱਡੀ ਆ ਅਤੇ ਗੁਰਦੁਆਰਾ ਸਾਹਿਬ ਦਾ ਜਿਹੜਾ ਗੇਟ ਆ ਸ਼ਹੀਦਗੰਜ ਸਾਹਿਬ, ਉੱਥੇ ਆ ਕੇ ਝੋਲੀ ਅੱਡ ਕੇ ਅਰਦਾਸਾਂ ਕੀਤੀਆਂ ਉਹ ਪਿਤਾ ਨੇ। ਕਹਿਣ ਲੱਗੇ ਬਾਬਾ ਦੀਪ ਸਿੰਘ ਜੀ, ਜਿੰਨੇ ਨਿਤਨੇਮ ਦੀ ਸੇਵਾ ਤਕਰੀਬਨ 5 ਘੰਟੇ ਆਪ ਜੀ ਲੈਂਦੇ ਹੋ, ਉਹਦੇ ਵਿੱਚੋਂ 2.5 ਘੰਟੇ ਦਾ ਨੇਮ ਕੱਢ ਕੇ ਬਾਕੀ ਸਾਰੀ ਜ਼ਿੰਦਗੀ ਦਾ ਨੇਮ ਜਪ ਤਪ ਦਾ ਮਹਾਤਮ ਮੇਰੇ ਬੱਚੇ ਨੂੰ ਦੇ ਦਿਓ, ਬੱਚੇ ਨੂੰ ਬਚਾ ਲਓ। ਬਾਬਾ ਦੀਪ ਸਿੰਘ ਜੀ ਮੈਂ ਕਿੱਥੇ ਜਾਵਾਂ, ਆਪ ਜੀ ਦੇ ਚਰਨਾਂ 'ਚ ਹੀ ਅਰਦਾਸ ਆ, ਮੇਰੇ ਬੱਚੇ ਨੂੰ ਬਚਾਓ। ਇਹ ਅੱਖੀਂ ਸਮਾਂ ਜਿਨ੍ਹਾਂ ਨੇ ਦੇਖਿਆ ਨਾ, ਉਹਨਾਂ ਨੇ ਦੱਸਿਆ ਵੀ ਅਰਦਾਸ ਇੱਧਰੋਂ ਹੋਈ ਆ। ਉਸੇ ਵੇਲੇ ਸਾਧ ਸੰਗਤ ਜੀ ਸ਼ਹੀਦ ਸਿੰਘਾਂ ਦੀ ਕਲਾ ਵਰਤੀ ਆ। ਉਹ ਬੱਚੇ ਨੂੰ ਹਸਪਤਾਲ ਵਿੱਚ 4 ਉਲਟੀਆਂ ਆਈਆਂ। ਗੱਲ ਕਿਸੇ ਦੇ ਮੰਨਣ 'ਚ ਨਾ ਆਵੇ, ਚਾਹੇ ਇਹ ਬੀਤੀ ਹੋਈ ਗੱਲ ਆ, ਵੀ ਇਹ ਬੱਚਾ ਬਾਬਾ ਦੀਪ ਸਿੰਘ ਜੀ ਦੇ ਜੋੜੇ ਘਰੋਂ ਜੱਥਾ ਜੋ ਹਰ ਸਾਲ ਚਾਟੀਵਿੰਡ ਚੌਂਕ ਵਿੱਚ ਕੀਰਤਨ ਦਰਬਾਰ ਕਰਵਾਉਂਦੇ ਆ, ਉਹਨਾਂ ਦੇ ਮੈਂਬਰਾਂ ਦਾ ਇੱਕ ਬੱਚਾ ਸੀਗਾ, ਉਹ ਪਰਿਵਾਰ ਦੇ ਮੈਂਬਰਾਂ ਦਾ। ਇਹ ਬੱਚੇ ਨੂੰ 4 ਉਲਟੀਆਂ ਇੰਨੀਆਂ ਆਈਆਂ, 4 ਉਲਟੀਆਂ ਵਿੱਚ ਹੀ ਸਾਰਾ ਰੇਸ਼ਾ ਬਾਹਰ ਆ ਗਿਆ। ਇਹ ਗੁਰੂ ਸਾਹਿਬ ਹੁੰਦੇ ਆ ਬਿੱਧ ਬਣਾਉਣ ਵਾਲੇ, ਸਾਰਾ ਕੁਝ ਹੋ ਸਕਦਾ। ਬਲਗਮ ਸਾਰੀ ਬਾਹਰ ਆ ਗਈ, ਤਬੀਅਤ ਬੱਚੇ ਦੀ ਠੀਕ ਹੋਣੀ ਸ਼ੁਰੂ ਹੋ ਗਈ। ਕੁਝ ਘੰਟਿਆਂ ਵਿੱਚ ਬੱਚਾ, 2 ਘੰਟੇ ਬਾਅਦ ਹੋਰ, 4 ਘੰਟੇ ਬਾਅਦ ਹੋਰ, ਕਹਿੰਦੇ ਕੀ ਬਣ ਗਿਆ। ਸੁਣ ਕੇ ਜਮ ਕੇ ਦੂਤ ਨਾਏ ਤੇਰਾ ਛੱਡ ਜਾਹੀ, ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੈ। ਹੁਣ 6 ਘੰਟੇ ਬਾਅਦ ਹਾਲਾਤ ਹੋਰ ਆ। ਡਾਕਟਰ ਬੜੇ ਹੈਰਾਨ ਹੋਏ, ਕਹਿੰਦੇ ਅਸੀਂ ਗਰਮ ਹੋ ਰਹੇ ਸੀ, ਇੰਨੀ ਹਾਲਤ ਖਰਾਬ ਆ, ਇਹ ਕੀ ਹੋ ਗਿਆ? ਜਿਹੜੀਆਂ ਸਰਿੰਜਾਂ ਮਾਰ ਮਾਰ ਕੇ ਰੇਸ਼ਾ ਕੱਢਣਾ ਸੀ, ਬਾਬਾ ਦੀਪ ਸਿੰਘ ਜੀ ਵਰਤ ਗਏ, ਬਾਬਾ ਦੀਪ ਸਿੰਘ ਜੀ ਦੀ ਕਲਾ ਵਰਤ ਗਈ। 4 ਉਲਟੀਆਂ ਵਿੱਚ ਰੇਸ਼ਾ ਬਾਹਰ ਕੱਢ ਦਿੱਤਾ। ਕਹਿਣ ਦਾ ਭਾਵ ਇਹ ਆ ਸਾਧ ਸੰਗਤ ਜੀ, ਸਾਰੇ ਤਾਂ ਨਹੀਂ, ਪਰ ਕੁਝ ਪੜ੍ਹੇ ਲਿਖੇ ਡਾਕਟਰਾਂ ਨੂੰ ਵੀ ਹੁਣ ਆਪਾਂ ਗੱਲ ਕਰੀਏ ਨਾ, ਵੀ ਜਦੋਂ ਬੰਦਾ ਬਹੁਤਾ ਪੜ੍ਹ ਲਿਖ ਜਾਵੇ ਫਿਰ ਉਹ ਇਹਨਾਂ ਚੀਜ਼ਾਂ 'ਚ ਵਿਸ਼ਵਾਸ ਨਹੀਂ ਕਰਦਾ। ਸਾਧ ਸੰਗਤ ਜੀ ਯਕੀਨ ਨਹੀਂ ਕਰਦਾ ਵੀ ਇਹ ਚੀਜ਼ ਹੋ ਸਕਦੀ ਆ, ਪਰ ਹੋਈ ਆ। ਗੱਲ ਸਾਰੀ ਮੰਨਣ ਦੀ ਆ। ਖੰਡਨ ਤਾਂ ਅਸੀਂ ਇੱਕ ਸਕਿੰਟ ਵਿੱਚ ਚੀਜ਼ਾਂ ਦਾ ਕਰ ਦਿੰਦੇ, ਆਹ ਨਹੀਂ ਹੋ ਸਕਦਾ, ਉਹ ਨਹੀਂ ਹੋ ਸਕਦਾ, ਇਹ ਕਿਵੇਂ ਹੋ ਜਾਊਗਾ। ਪਰ ਗੁਰਮੁਖ ਪਿਆਰਿਓ, ਕਦੇ ਦੇਖੋ ਤਾਂ ਸਹੀ ਆ ਕੇ ਕਿਵੇਂ ਸਤਿਗੁਰ ਦੀ ਕਲਾ ਉੱਥੇ ਵਰਤਦੀ ਹੈ। ਐਵੇਂ ਥੋੜ੍ਹੀ ਇੰਨੀ ਸੰਗਤ ਉੱਥੇ ਨਤਮਸਤਕ ਹੁੰਦੀ ਹੈ, ਝੁਕਦੀ ਹੈ। ਅਤੇ ਇੱਕ ਨਾ ਪ੍ਰਸਿੱਧ ਕੈਂਸਰ ਦੇ ਡਾਕਟਰ ਸੀਗੇ, ਜਿਵੇਂ ਸਪੈਸ਼ਲ ਡਾਕਟਰ ਹੁੰਦੇ ਆ, ਤੇ ਉਹ ਮਾਰਕ ਸੀਗੇ, ਉਹਨਾਂ ਦਾ ਲਿਖਿਆ ਲੇਖ ਆ ਵੀ ਉਹਨਾਂ ਨੇ ਆਪਣੀ ਹੱਡ ਬੀਤੀ ਇੰਟਰਨੈਟ 'ਤੇ ਪਾਈ ਆ ਵੀ ਜਹਾਜ਼ ਰਾਹੀਂ ਮੈਂ ਸੰਮੇਲਨ ਵਿੱਚ ਜਾ ਰਿਹਾ ਸੀਗਾ, ਇੱਥੇ ਬਹੁਤ ਇਕੱਠ ਹੁੰਦਾ ਸੀਗਾ, ਵੱਡੇ ਵੱਡੇ ਅਵਾਰਡ ਮਿਲਣੇ, ਅਤੇ ਇਸ ਤਰ੍ਹਾਂ ਭਾਵ ਕੀ ਕਹਿੰਦੇ ਜਹਾਜ਼ ਦੇ ਵਿੱਚ ਨਾ ਕੋਈ ਤਕਨੀਕੀ ਖਰਾਬੀ ਆਈ। ਇਹ ਕਿਸੇ ਡਾਕਟਰ ਦਾ ਲੇਖ ਆ। ਅਤੇ ਹੁਣ ਜਦੋਂ ਤਕਨੀਕੀ ਖਰਾਬੀ ਆ ਜੇ ਕਿਸੇ ਜਹਾਜ਼ ਦੇ ਵਿੱਚ, ਉਹਨੂੰ ਫਿਰ ਉਤਾਰਨਾ ਪੈਂਦਾ ਹੁੰਦਾ। ਜਿਹੜੇ ਸਿਆਣੇ ਪਾਇਲਟ ਹੁੰਦੇ ਆ ਨਾ, ਅਤੇ ਉਹਨੂੰ ਉਤਾਰ ਲੈਂਦੇ ਹੁੰਦੇ ਜਹਾਜ਼ ਨੂੰ ਵੀ ਕਿਤੇ ਨੁਕਸਾਨ ਨਾ ਹੋ ਜੇ। ਜਹਾਜ਼ ਨੂੰ ਰਸਤੇ ਵਿੱਚ ਹੀ ਕਿੱਧਰੇ ਉਤਾਰਨਾ ਪੈ ਗਿਆ। ਡਾਕਟਰ ਮਾਰਕ ਬੜੇ ਪਰੇਸ਼ਾਨ ਵੀ ਸਮੇਂ ਸਿਰ ਨਹੀਂ ਪਹੁੰਚਿਆ ਜਾਣਾ। ਜਦੋਂ ਪਤਾ ਕੀਤਾ ਅਗਲੀ ਫਲਾਈਟ 10 ਘੰਟੇ ਬਾਅਦ ਸੀਗੀ। ਸੋਚਿਆ ਟੈਕਸੀ ਕਰਕੇ ਚਲਾ ਜਾਊਂਗਾ ਵੀ ਸ਼ਾਇਦ ਮੈਂ ਟਾਈਮ ਨਾਲ ਪਹੁੰਚ ਜਾਂ। ਟੈਕਸੀ ਤਾਂ ਮਿਲੀ, ਪਰ ਕੁਦਰਤ ਦੀ ਨੇਤ ਡਰਾਈਵਰ ਨਾ ਮਿਲਿਆ। ਆਪ ਹੀ ਗੱਡੀ ਚਲਾ ਕੇ ਜਾਣ ਦਾ ਫੈਸਲਾ ਕਰ ਲਿਆ। ਇੱਥੇ ਦੱਸਣਯੋਗ ਆ ਸਾਧ ਸੰਗਤ ਜੀ ਵੀ ਬਾਹਰਲੇ ਮੁਲਕਾਂ ਵਿੱਚ ਟੈਕਸੀ ਡਰਾਈਵਰ ਤੋਂ ਬਿਨਾਂ ਵੀ ਮਿਲ ਜਾਂਦੀ ਕਿਰਾਏ 'ਤੇ। ਕਈ ਵਾਰੀ ਐਵੇਂ ਹੁੰਦਾ ਵੀ ਐਂ ਕਿਵੇਂ ਹੋ ਗਿਆ, ਫਿਰ ਉਹ ਆਪ ਚਲਾਉਣੀ ਪੈਂਦੀ ਆ। ਅਤੇ ਹੁਣ ਜਦੋਂ ਜਾ ਰਹੇ ਸੀ ਨਾ, ਐਸੀ ਕੁਦਰਤ ਵਰਤੀ ਕਿ ਬਹੁਤ ਤੇਜ਼ ਹਨੇਰੀ ਤੂਫਾਨ ਆ ਗਿਆ, ਜਿਹਦੇ ਕਰਕੇ ਇੱਕ ਮੋੜ ਗਲਤ ਕੱਟ ਗਏ ਆ, ਸੁੰਨਸਾਨ ਸੜਕ 'ਤੇ ਪੈ ਗਏ ਆ, ਰਾਹ 'ਚ ਕੋਈ ਨਹੀਂ, ਅੱਗੋਂ ਰਸਤਾ ਬੰਦ। ਅਤੇ ਹੁਣ ਰਾਤ ਇੰਨੀ ਹਨੇਰੀ ਆ ਸਾਧ ਸੰਗਤ ਜੀ, ਭੁੱਖ ਨਾਲ ਵੀ ਪਰੇਸ਼ਾਨ ਅਤੇ ਉੱਧਰੋਂ ਕੋਈ ਸਹਾਇਤਾ ਵੀ ਨਹੀਂ। ਮਨ 'ਚ ਇਹ ਆ ਵੀ ਮੈਨੂੰ ਕਿਸੇ ਅੰਤਰਰਾਸ਼ਟਰੀ ਸੰਸਥਾ ਵੱਲੋਂ ਸਨਮਾਨਿਤ ਕਰਨਾ ਸੀ, ਅਵਾਰਡ ਦੇਣਾ ਸੀ, ਵੱਡਾ ਇਕੱਠ ਮੇਰੀ ਉਡੀਕ ਕਰ ਰਿਹਾ, ਮੈਂ ਲੇਟ ਹਾਂ, ਉੱਧਰੋਂ ਰਸਤਾ ਗਲਤ, ਉੱਧਰੋਂ ਹਨੇਰੀ, ਉੱਧਰੋਂ ਮੀਂਹ ਅਤੇ ਉੱਧਰੋਂ ਭੁੱਖ, ਇੱਧਰ ਉੱਧਰ ਦੀ ਭਟਕਣਾ ਅਲੱਗ, ਕੋਈ ਖਾਣ ਦਾ ਪ੍ਰਬੰਧ ਹੀ ਹੋ ਜੇ। ਸੋਚੀ ਜਾਂਦੇ ਆ। ਇੱਕ ਜਗ੍ਹਾ ਰੌਸ਼ਨੀ ਥੋੜ੍ਹੀ ਜਗਦੀ ਨਜ਼ਰ ਆਈ ਆ। ਜਦੋਂ ਗਏ ਨਾ ਉੱਥੇ ਛੋਟਾ ਜਿਹਾ ਕਿਸੇ ਗਰੀਬ ਦਾ ਘਰ ਆ, ਦਰਵਾਜ਼ਾ ਖੋਲ੍ਹਿਆ, ਇੱਕ ਬੀਬੀ ਆਈ ਆ। ਡਾਕਟਰ ਨੇ ਸਾਰੀ ਆਪਦੀ ਹੱਡ ਬੀਤੀ ਸੁਣਾਈ ਆ ਵੀ ਮੈਂ ਫਲਾਣੀ ਜਗ੍ਹਾ ਜਾਣਾ। ਉਹ ਕਹਿਣ ਲੱਗੀ ਵੀ ਤੁਸੀਂ ਤਾਂ ਗਲਤ ਆ ਗਏ ਹੋ, ਇੱਥੋਂ ਤਕਰੀਬਨ 10 ਕੁ ਘੰਟੇ ਦਾ ਰਾਹ। ਡਾਕਟਰ ਕਹਿੰਦਾ ਮੈਂ ਇੱਕ ਫੋਨ ਕਰਨਾ। ਉਹ ਗਰੀਬ ਔਰਤ ਨੇ ਦੇਖਿਆ, ਕਹਿੰਦੀ ਇੱਥੇ ਫੋਨ ਦੀ ਤਾਂ ਸਹੂਲਤ ਹੀ ਹੈ ਨਹੀਂ। ਪਰੇਸ਼ਾਨ ਸੀ ਡਾਕਟਰ। ਉਹ ਬੀਬੀ ਨੇ ਕਿਹਾ ਵੀ ਤੁਸੀਂ ਥੱਕੇ ਹੋ, ਕੁਝ ਕੁ ਦੇਰ ਇੱਥੇ ਰੁਕ ਜਾਓ, ਚਾਹ ਨਾਸ਼ਤਾ ਕਰ ਲਓ, ਮੌਸਮ ਠੀਕ ਹੋ ਜਾਏਗਾ, ਚਲੇ ਜਾਣਾ। ਡਾਕਟਰ ਮਾਰਕ ਕੋਲ ਚਾਰਾ ਵੀ ਕੋਈ ਨਹੀਂ ਸੀਗਾ, ਭੁੱਖ ਵੀ ਬਹੁਤ ਲੱਗੀ ਸੀ। ਹੱਥ ਮੂੰਹ ਧੋਤਾ ਉਹਨੇ, ਚਾਹ ਪਾਣੀ ਵੀ ਲਿਆਂਦਾ, ਚੈਨ ਮਿਲਿਆ। ਬੀਬੀ ਕਹਿਣ ਲੱਗੀ ਜੀ ਕੁਝ ਲੋੜ ਆ ਤਾਂ ਦੱਸ ਦਿਓ ਵੀ ਮੇਰਾ ਸਮਾਂ ਹੋ ਗਿਆ ਬੰਦਗੀ ਦਾ, ਅਤੇ ਉਹ ਮੈਂ ਹੁਣ ਬੰਦਗੀ ਕਰਨੀ ਆ, ਵੀ ਬਾਅਦ ਵਿੱਚ ਮੈਨੂੰ 1 ਘੰਟਾ ਲੱਗ ਜਾਣਾ, ਵੀ ਕਿਸੇ ਚੀਜ਼ ਦੀ ਲੋੜ ਤਾਂ ਨਹੀਂ। ਡਾਕਟਰ ਮਾਰਕ ਹੁਣ ਥੋੜ੍ਹਾ ਸੀਗਾ ਤਰਕਵਾਦੀ ਬੰਦਾ, ਕਹਿੰਦਾ ਮੈਂ ਨਹੀਂ ਕਿਸੇ ਰੱਬ ਨੂੰ ਮੰਨਦਾ, ਇਹ ਤਾਂ ਅਣਜਾਣਪੁਣੇ ਦੀਆਂ ਗੱਲਾਂ ਹੁੰਦੀਆਂ, ਇਹ ਤਾਂ ਪਖੰਡ ਹੁੰਦੇ ਆ। ਬੀਬੀ ਕਹਿੰਦੀ ਵੀ ਦੇਖ ਭਾਈ, ਇਹ ਤਾਂ ਤੇਰੇ ਵਿਚਾਰ ਆ, ਵੀ ਤੇਰੇ ਵਿਚਾਰ ਤਾਂ ਨਹੀਂ ਮੈਂ ਬਦਲ ਸਕਦੀ, ਪਰ ਮੇਰੇ ਲਈ ਉਹ ਗੋਡ ਆ, ਉਹ ਗਰੀਬ ਔਰਤ ਸੀ, ਉਹਨੇ ਜਿਹੜੀ ਆਪਦੀ ਧਾਰਮਿਕ ਪ੍ਰੇਅਰ ਹੁੰਦੀ ਆ ਉਹ 'ਚ ਜੁੜ ਗਈ ਆ। ਘੰਟੇ ਬਾਅਦ ਫਿਰ ਔਰਤ ਨਾਲ ਗੱਲ ਹੋਈ। ਡਾਕਟਰ ਮਾਰਕ ਕਹਿਣ ਲੱਗਾ, ਮੈਨੂੰ ਰੱਬ 'ਤੇ ਯਕੀਨ ਨਹੀਂ, ਕੋਈ ਰੱਬ ਨਹੀਂ ਹੁੰਦਾ, ਬੰਦੇ ਦਾ ਬਣਾਇਆ ਰੱਬ ਆ। ਉਹ ਬੀਬੀ ਕਹਿੰਦੀ, ਉਹ ਰੱਬ ਤਾਂ ਜ਼ਰੂਰ ਅਰਦਾਸ ਸੁਣਦਾ। ਫਿਰ ਕਹਿੰਦੇ ਭਰਮ ਆ, ਕੋਈ ਹੈ ਹੀ ਨਹੀਂ ਰੱਬ। ਉਹ ਔਰਤ ਕਹੇ ਰੱਬ ਹੈ ਤੇ ਫਰਿਆਦ ਸੁਣਦਾ, ਡਾਕਟਰ ਕਵੇ ਨਹੀਂ ਹੈ ਹੀ ਨਹੀਂ। ਇਸ ਤਰ੍ਹਾਂ ਨਾ ਫਿਰ ਉਹ ਕਹਿੰਦੀ ਵੀ ਦੇਖੋ ਮੇਰੇ ਬੱਚੇ ਨੂੰ ਕੈਂਸਰ ਆ, ਜਿਹਦਾ ਇਲਾਜ ਕੇਵਲ ਡਾਕਟਰ ਮਾਰਕ ਹੀ ਕਰ ਸਕਦੇ ਆ, ਮੇਰੇ ਕੋਲ ਨਾ ਸਾਧਨ ਆ। ਮੈਂ ਸੁਣਿਆ ਵੀ ਕੋਈ ਡਾਕਟਰ ਮਾਰਕ ਨੇ, ਵੀ ਉਹਨਾਂ ਦੇ ਕੋਲੇ ਇਲਾਜ ਆ, ਡਾਕਟਰ ਮਾਰਕ ਕੋਲ ਮਿਲਣ ਦੇ ਨਾ ਹੀ ਪੈਸੇ ਆ, ਨਾ ਹੀ ਸਾਧਨ ਆ, ਨਾ ਮੈਂ ਉਹਦੇ ਤੱਕ ਪਹੁੰਚ ਸਕਦੀ ਆ, ਮੈਂ ਗਰੀਬ ਆ, ਮੈਂ ਅਰਦਾਸਾਂ ਕਰਦੀ ਸੀ ਵੀ ਕਿਵੇਂ ਖਰਚ ਕਰਾਂ ਇੰਨਾ ਪੈਸਾ, ਕੋਈ ਸਾਧਨ ਨਹੀਂ, ਅਤੇ ਦੇਖੋ ਤੁਹਾਨੂੰ ਉਹਨਾਂ ਨੇ ਕਿਹੜੀ ਵਿਧੀ ਨਾਲ ਮੇਰੇ ਘਰੇ ਭੇਜਿਆ। ਦੱਸੀ ਨਾ ਗੱਲ ਸਾਰੀ ਵੀ ਕਿਵੇਂ ਅਰਦਾਸਾਂ ਪੂਰੀਆਂ ਹੁੰਦੀਆਂ। ਇਤਨੀ ਗੱਲ ਸੀ, ਡਾਕਟਰ ਮਾਰਕ ਅੱਗੇ ਸਾਰਾ ਸੀਨ ਆ ਗਿਆ। ਜਹਾਜ਼ ਕਿਉਂ ਖਰਾਬ ਹੋਇਆ, ਟੈਕਸੀ ਕਿਉਂ ਲਈ, ਡਰਾਈਵਰ ਨਹੀਂ ਮਿਲਿਆ, ਹਨੇਰੀ ਵਗੀ, ਇੰਨਾ ਪੜ੍ਹਿਆ ਲਿਖਿਆ ਰਾਹ ਭੁੱਲ ਗਿਆ ਮੈਂ। ਕਮਾਲ ਦੀ ਗੱਲ ਹੈ, ਇਹਦੇ ਘਰ ਆ ਗਿਆ, ਸਾਰੀ ਕਹਾਣੀ ਹੱਡ ਬੀਤੀ ਅੱਗੇ ਆਈ ਆ। ਫਿਰ ਮਨ ਦੇ ਵਿੱਚ ਸੋਚਣ ਲੱਗੇ, ਵਾਕਈ ਉਹ ਗਰੀਬ ਔਰਤ ਦਾ ਇੰਨਾ ਰੱਬ 'ਚ ਵਿਸ਼ਵਾਸ, ਇੰਨਾ ਭਰੋਸਾ, ਮੈਨੂੰ ਉੱਥੇ ਆਉਣਾ ਪਿਆ। ਅੱਖਾਂ 'ਚੋਂ ਅੱਥਰੂ ਨਿਕਲ ਗਏ ਆ। ਆਪ ਉਹ ਕਹਿਣ ਲੱਗੇ ਬਿਲਕੁਲ ਰੱਬ ਹੈ। ਡਾਕਟਰ ਮਾਰਕ ਨੇ ਕਿਹਾ ਸੀ ਨਾ ਵੀ ਰੱਬ ਹੈ ਨਹੀਂ, ਰੱਬ ਹੈ ਨਹੀਂ। ਕਹਿੰਦੇ ਅੱਜ ਮੈਂ ਵੇਖ ਲਿਆ, ਮੈਂ ਨਾਸਤਿਕ ਸੀਗਾ, ਕਹਿੰਦਾ ਸੀ ਕੋਈ ਗੋਡ ਨਹੀਂ, ਕੋਈ ਰੱਬ ਨਹੀਂ, ਪਰ ਮੈਂ ਮੰਨ ਗਿਆ ਅੱਜ ਬਿਲਕੁਲ ਰੱਬ ਵੀ ਆ। ਅਤੇ ਇੰਨਾ ਹੀ ਨਹੀਂ, ਅਰਦਾਸ ਕੀਤੀ ਆਪਦੇ ਭਗਤਾਂ ਦੀ, ਉਹ ਸੁਣਦਾ ਹੀ ਆ। ਏਡੀ ਵੱਡੀ ਵਿਧ ਬਣਾਤੀ, ਜਹਾਜ਼ ਰੋਕਤਾ, ਟੈਕਸੀ ਦਾ ਡਰਾਈਵਰ ਨਹੀਂ ਮਿਲਿਆ, ਮੈਂ ਰਾਹ ਭੁੱਲ ਗਿਆ, ਵਾਹਿਗੁਰੂ ਅੱਗੇ ਸੀਸ ਝੁਕਦਾ। ਇਹ ਭੋਲੇ ਭਾ ਕੀਤੀ ਅਰਦਾਸ ਪੂਰੀ ਹੁੰਦੀ ਆ। ਡਾਕਟਰ ਮਾਰਕ ਨੇ ਫਿਰ ਦੱਸਿਆ ਅਤੇ ਉਹ ਬੀਬੀ ਦੀ ਸ਼ਰਧਾ ਅੱਗੇ ਉਹਦਾ ਸੀਸ ਝੁਕ ਗਿਆ। ਕਹਿੰਦਾ ਮੈਂ ਬੱਚੇ ਦਾ ਫ੍ਰੀ ਇਲਾਜ ਕਰਕੇ ਦਊਂਗਾ। ਇਸ ਤਰ੍ਹਾਂ ਕਹਿਣ ਦਾ ਭਾਵ ਇਹ ਆ ਵੀ ਜੇ ਆਪਾਂ ਨੂੰ ਵਿਸ਼ਵਾਸ ਹੋ ਜੇ ਰੱਬ 'ਤੇ, ਸਾਡੀਆਂ ਸਾਰੀਆਂ ਅਰਦਾਸਾਂ ਹੀ ਪੂਰੀਆਂ ਹੋ ਜਾਂਦੀਆਂ। ਇਹ mool mantar di shakti ਆ। ਉਹ ਬੀਬੀ ਜਿਹੜੀ ਆ ਗੁਰੂ ਅੱਗੇ ਅਰਦਾਸਾਂ ਕਰਦੀ ਸੀ, ਬਾਣੀ ਜਾਂ ਪੜ੍ਹਦੀ ਸੀ। ਕਹਿਣ ਦਾ ਭਾਵ ਇਹ ਆ ਮੇਰੇ ਸਾਧ ਸੰਗਤ ਜੀ, ਕੋਈ ਵੀ ਬੰਦਾ ਹੋਵੇ, ਚਾਹੇ ਉਹ ਗੋਰਾ ਹੋਵੇ, ਜੇ ਉਹਦੀ ਅਰਦਾਸ ਸੁਣੀ ਜਾ ਰਹੀ ਆ, ਉਹ ਕਿਸੇ ਵੀ ਭਾਸ਼ਾ 'ਚ ਕਰ ਰਿਹਾ, ਪ੍ਰੇਮ ਨਾਲ ਕਰ ਰਿਹਾ, ਗੱਲ ਤਾਂ ਪ੍ਰੇਮ ਦੀ ਆ ਨਾ। ਫਿਰ ਪ੍ਰੇਮ ਨਾਲ ਅੰਗਰੇਜ਼ੀ 'ਚ ਅਰਦਾਸ ਕਰ ਦਿਉ, ਪੰਜਾਬੀ 'ਚ ਕਰ ਦਿਉ, ਫਾਰਸੀ 'ਚ ਕਰ ਦਿਉ, ਗੱਲ ਪ੍ਰੇਮ ਦੀ ਆ।
ਹੁਣ ਕਈਆਂ ਨੂੰ ਪੰਜਾਬੀ ਨਹੀਂ ਆਉਂਦੀ, ਕਿਤੇ ਉਹਨਾਂ ਦੀ ਅਰਦਾਸ ਪੂਰੀ ਨਹੀਂ ਹੁੰਦੀ। ਸਾਧ ਸੰਗਤ ਜੀ, ਇੱਦਾਂ ਦੀ ਗੱਲ ਨਹੀਂ, ਗੱਲ ਸਾਰੀ ਪ੍ਰੇਮ ਦੀ ਆ। ਰੱਬ ਦੀ ਭਾਸ਼ਾ, ਰੱਬ ਦੀ ਭਾਖਿਆ ਬੋਲੀ ਕੀ ਆ? ਪ੍ਰੇਮ ਆ। ਹੁਣ ਪ੍ਰੇਮ ਦੇ ਵਿੱਚ ਜਿਵੇਂ ਮਰਜ਼ੀ ਅਰਦਾਸਾਂ ਕਰੀ ਚੱਲੋ, ਸਤਿਗੁਰੂ ਜੀ ਬਹੁਤ ਕਿਰਪਾ ਕਰ ਦਿੰਦੇ ਆ। ਤਾਂ ਇੱਦਾਂ ਬਾਬਾ ਦੀਪ ਸਿੰਘ ਜੀ ਦੇ ਅਸਥਾਨ 'ਤੇ ਇੱਦਾਂ ਉਹ ਡਾਕਟਰ ਮਾਰਕ ਦੀ ਕਹਾਣੀ ਆ। ਕਹਿਣ ਨੂੰ ਬੜਾ ਕੁਝ ਹੁੰਦਾ, ਬਸ ਗੱਲ ਇਹ ਹੁੰਦੀ ਆ ਵੀ ਅਸੀਂ ਇਹਨਾਂ ਗੱਲਾਂ ਨੂੰ ਕਿਵੇਂ ਮੰਨਦੇ ਹਾਂ, ਕਿਵੇਂ ਸਮਝਦੇ ਹਾਂ, ਕਿਵੇਂ ਲੈਂਦੇ ਹਾਂ, ਕੀ ਆਪਦੀ ਤਰਕ ਅਕਲ ਅੱਗੇ ਰੱਖਦੇ ਹਾਂ। ਗੱਲ ਤਾਂ ਇਹ ਆ ਨਾ। ਤਾਂ ਇਹ ਅਰਦਾਸ ਕਰਨ ਦੀ ਇੱਕ ਜੁਗਤੀ ਹੁੰਦੀ ਆ। ਭਾਈ ਸ਼ੇਰ ਸਿੰਘ ਜੀ 'ਤੇ ਜਿਵੇਂ ਕਿਰਪਾ ਹੋਈ ਆ, ਆਪਾਂ ਵੀ ਭਾਈ ਭਲੇ ਇਨਸਾਨ ਬਣੀਏ, ਸਾਡੇ 'ਤੇ ਜੋ ਸਤਿਗੁਰ ਦੀ ਰਹਿਮਤ ਹੋ ਜੇ, ਇਸ ਤਰ੍ਹਾਂ ਦੀ ਆਪਣੀ ਜ਼ਿੰਦਗੀ ਬਣਾਈਏ, ਆਪਣੇ ਗੁਰੂ 'ਤੇ ਵਿਸ਼ਵਾਸ ਕਰੀਏ, ਅਰਦਾਸ ਵਿੱਚ ਭਰੋਸਾ ਰੱਖੀਏ ਜੀ। ਪ੍ਰਭ ਪਾਸ ਜਨ ਕੀ ਅਰਦਾਸ ਤੂੰ ਸੱਚਾ ਸਾਈਂ, ਤੂੰ ਰਖਵਾਲਾ ਸਦਾ ਸਦਾ ਹਉ ਤੁਧ ਧਿਆਈ। ਗੁਰਮੁਖ ਪਿਆਰਿਓ, ਜਿਨ੍ਹਾਂ ਨੇ ਉਹਨੂੰ ਚੇਤੇ ਕੀਤਾ ਨਾ ਮਾਲਕ ਨੂੰ, ਮਾਲਕ ਆਉਂਦਾ ਹੈ। ਨਾਨਕ ਘਰ ਬੈਠਿਆਂ ਸਹੁ ਪਾਈਐ ਸਤਿਗੁਰ ਕੇ ਉਪਦੇਸ਼। ਇਸ ਤਰ੍ਹਾਂ ਦਾ ਯਕੀਨ। ਉਹ ਨਾਸਤਕ ਬੰਦਾ ਡਾਕਟਰ ਜਿਹੜਾ ਸੀ ਪੜ੍ਹਿਆ ਲਿਖਿਆ, ਉਹ ਫਿਰ ਆਸਤਕ ਬਣ ਗਿਆ। ਅੱਜ ਦੇ ਦੀਵਾਨ ਵਿੱਚ ਇਤਨੀਆਂ ਹੀ ਬੇਨਤੀਆਂ। ਆਓ ਜੀ ਆਪਾਂ ਵੀ ਵੱਧ ਤੋਂ ਵੱਧ mool mantar ਦਾ ਜਾਪ ਕਰੀਏ, ਅਭਿਆਸ ਕਰੀਏ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਹੀ ਕਰਨ ਜੀ। ਭੁੱਲ ਚੁੱਕ ਦੀ ਖਿਮਾ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਿਰਪਾ ਕਰਨੀ, ਸਰਬੱਤ ਸੰਗਤਾਂ ਦਾ ਭਲਾ ਕਰਨਾ, ਦਰੋਂ ਘਰੋਂ ਨਾਮਦਾਨ ਸਿੱਖੀ ਦੀ ਦਾਤ ਬਖਸ਼ਿਸ਼ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।